ਬਾਈ ਕਹਿੰਦੇ ਹੁੰਦੇ ਨੇ ਨਾ, ਜੈਸੀ ਕਰਨੀ ਵੈਸੀ ਭਰਨੀ, ਇਹ ਬਿਲਕੁਲ ਸਹੀ ਕਿਹਾ ਗਿਆ ਹੈਗਾ। ਆਹ ਹੁਣ ਤੁਹਾਨੂੰ ਪਤਾ ਹੀ ਆ, ਪੰਜਾਬ 'ਚ ਕਈ 10 ਪੱਤਰਕਾਰਾਂ ਦੇ ਲਗਭਗ ਪਰਚੇ ਦਰਜ ਕਰੇ ਗਏ ਸੀ ਹੈਲੀਕਾਪਟਰ ਵਾਲੇ ਮੁੱਦੇ ਕਰਕੇ। ਜਿਹੜਾ ਹੈਲੀਕਾਪਟਰ ਵਾਲਾ ਮੁੱਦਾ, ਉਹਦੇ ਗੇੜਿਆਂ ਦਾ ਮੁੱਦਾ ਤੁਹਾਨੂੰ ਪਤਾ ਹੀ ਆ, ਉਹਦੇ ਕਰਕੇ 10 ਪੱਤਰਕਾਰਾਂ ਦੇ ਪਰਚੇ ਦਰਜ ਕਰੇ ਗਏ ਸੀ। ਤੇ ਹੁਣ ਜਿਹੜੇ ਇਹਨਾਂ ਨੇ ਪੰਜਾਬ 'ਚ ਪਰਚੇ ਦਰਜ ਕਰੇ ਸੀ ਪੱਤਰਕਾਰਾਂ ਤੇ, ਉਹਦੇ ਰੱਬ ਨੇ ਮੈਨੂੰ ਲੱਗਦਾ ਇਹਨਾਂ ਨੂੰ ਸਜ਼ਾ ਦੇਤੀ ਕਹਿ ਲਓ ਜਾਂ ਤਾਂ ਹਨਾ, ਵੀ ਦਿੱਲੀ 'ਚ ਹੁਣ ਕੇਜਰੀਵਾਲ ਤੇ ਪਰਚਾ ਹੋਇਆ। ਦਿੱਲੀ 'ਚ ਕੇਜਰੀਵਾਲ ਤੇ ਪਰਚਾ ਕਿਹੜੀ ਗੱਲ ਕਰਕੇ ਹੋਇਆ? ਕੇਜਰੀਵਾਲ ਨੇ ਇੱਕ ਟਵੀਟ ਕਰਿਆ ਸੀਗਾ ਕਿ ਜਿਹੜੇ ਦਿੱਲੀ ਦੇ ਅਧਿਆਪਕ ਨੇ ਉਹਨਾਂ ਦੀ ਡਿਊਟੀ ਲਾਈ ਗਈ ਆ ਕੁੱਤੇ ਗਿਣਨ ਤੇ, ਵੀ ਹੁਣ ਜਿਹੜੇ ਅਧਿਆਪਕ ਨੇ ਉਹ ਕੁੱਤੇ ਗਿਣਨਗੇ ਜਾਂ ਜਵਾਕਾਂ ਨੂੰ ਪੜ੍ਹਾਉਣਗੇ, ਠੀਕ ਹੈ। ਤੇ ਇਹੀ ਗੱਲ ਨੂੰ ਲੈ ਕੇ ਭਾਜਪਾ ਨੇ ਜਿਹੜਾ ਸ਼ਿਕਾਇਤ ਕੀਤੀ ਆ ਪੁਲਿਸ 'ਚ, ਤੇ ਉਹਨੇ ਕਿਹਾ ਭਾਜਪਾ ਨੇ ਕਿ ਜਿਹੜਾ ਕੇਜਰੀਵਾਲ ਆ ਇਹ ਗੁੰਮਰਾਹ ਕਰ ਰਿਹਾ ਲੋਕਾਂ ਨੂੰ, ਐਵੇਂ ਗੱਲ ਨਹੀਂ ਹੈਗੀ, ਨਹੀਂ ਹੋਣੀ ਹੈ ਨਾ, ਸ਼ਾਇਦ ਨਹੀਂ ਡਿਊਟੀ ਐਵੇਂ ਦੀ ਲੱਗੀ ਹੋਣੀ ਜਾਂ ਕੁਝ ਵੀ ਗੱਲ ਹੋਊਗੀ, ਮੈਨੂੰ ਨਹੀਂ ਪਤਾ ਕੀ ਸੀ ਜਾਂ ਕੀ ਨਹੀਂ, ਪਰ ਉਹਨਾਂ ਨੇ ਸ਼ਿਕਾਇਤ ਕੀਤੀ ਤੇ ਕੇਜਰੀਵਾਲ ਤੇ FIR ਦਰਜ ਕੀਤੀ ਗਈ ਆ ਵੱਖ-ਵੱਖ ਧਾਰਾਵਾਂ 'ਚ। ਹੋਣੀ ਵੀ ਚਾਹੀਦੀ ਆ, ਵਧੀਆ ਬਾਈ, ਉਹਨਾਂ ਨੂੰ ਪਤਾ ਲੱਗੇ ਵੀ ਜੇ ਤੁਸੀਂ ਇਹੋ ਜਿਹੇ ਕੰਮ ਕਰਦੇ ਹੋ, ਤੁਹਾਡੇ ਨਾਲ ਵੀ ਇਹੋ ਜਿਹੇ ਹੁੰਦੇ ਨੇ, ਰੱਬ ਦੇਖਦਾ ਹੈਗਾ। ਜੇ ਹੁਣ ਇਹ ਕਹਿਣਗੇ ਵੀ ਇਹ ਪਰਚਾ ਕੇਜਰੀਵਾਲ ਤੇ ਗਲਤ ਪਿਆ, ਨਹੀਂ ਪੈਣਾ ਚਾਹੀਦਾ, ਤਾਂ ਤੁਸੀਂ ਭਾਈ ਫਿਰ ਪੰਜਾਬ ਵਾਲੇ ਪਰਚਿਆਂ ਦਾ ਜਵਾਬ ਦਿਓ ਵੀ ਜਿਹੜੇ ਪੰਜਾਬ 'ਚ ਤੁਸੀਂ ਆਹ ਪੱਤਰਕਾਰਾਂ ਤੇ ਪਰਚੇ ਪਾਏ ਨੇ, ਫਿਰ ਇਹ ਕਿਵੇਂ ਪਾਏ ਨੇ? ਵੀ ਤੁਹਾਡੀ ਵਾਰੀ ਠੀਕ ਹੋ ਜਾਊਗਾ ਤੇ ਉਹਨਾਂ ਵਾਰੀ ਗਲਤ ਹੋ ਜਾਊਗਾ। ਹੋਣਾ ਚਾਹੀਦਾ ਸਹੀ ਹੋਇਆਗਾ, ਐਂ ਹੋਣਾ।